ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਸਰ੍ਹੋਂ ਦੀ ਫਸਲ ਦੇ ਵਿੱਚ ਖਾਦਾਂ ਦੀ ਸੰਤੁਲਿਤ ਵਰਤੋਂ ਦੀ। ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਕਿਸੇ ਵੀ ਫਸਲ ਦੇ ਵਿੱਚ ਜਿਹੜੀ ਖਾਦਾਂ ਦੀ ਵਰਤੋਂ ਆ, ਉਹ ਮਿੱਟੀ ਪਰਖ ਦੇ ਆਧਾਰ ਤੇ ਹੀ ਕਰਨੀ ਚਾਹੀਦੀ ਹੈ। ਜੇਕਰ ਆਪਾਂ ਗੱਲ ਕਰੀਏ ਸਰ੍ਹੋਂ ਦੀ ਫਸਲ ਦੀ, ਜੇਕਰ ਆਪਾਂ ਮਿੱਟੀ ਪਰਖ ਨਹੀਂ ਵੀ ਕਰਦੇ ਤਾਂ ਉਸ ਦੇ ਲਈ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਖਾਦਾਂ ਦੀ ਜਿਹੜੀ ਮਿਕਦਾਰ ਆ, ਉਹ ਸਿਫਾਰਿਸ਼ ਕਰ ਦਿੱਤੀ ਗਈ ਹੈ। ਯੂਨੀਵਰਸਿਟੀ ਦੇ ਮੁਤਾਬਕ ਤੋਰੀਏ ਦੀ ਫਸਲ ਲਈ ਪਚਵੰਜਾ ਕਿਲੋ ਯੂਰੀਆ ਤੇ ਪੰਜਾਹ ਕਿਲੋ ਸਿੰਗਲ ਸੁਪਰ ਫਾਸਫੇਟ ਦੀ ਜਿਹੜੀ ਹੈ ਵਰਤੋਂ ਕਰਨੀ ਚਾਹੀਦੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਅਫਰੀਕਨ ਸਰ੍ਹੋਂ, ਗੋਭੀ ਸਰ੍ਹੋਂ ਤੇ ਰਾਇਆ ਦੀ, ਉਹਦੇ ਵਿੱਚ ਨੱਬੇ ਕਿਲੋ ਯੂਰੀਆ ਤੇ ਪਚੱਤਰ ਕਿਲੋ ਸਿੰਗਲ ਸੁਪਰ ਫਾਸਫੇਟ ਦੀ ਜਿਹੜੀ ਹੈ ਵਰਤੋਂ ਕਰਨੀ ਚਾਹੀਦੀ ਹੈ। ਕਿਸਾਨ ਵੀਰੋ, ਇਸ ਦੇ ਵਿੱਚ ਧਿਆਨ ਰੱਖਣ ਯੋਗ ਗੱਲ ਇਹ ਆ ਕਿ ਜੋ ਗੋਭੀ ਸਰ੍ਹੋਂ ਦੀ ਫਸਲ ਆ, ਜੇਕਰ ਅਸੀਂ ਇਹ ਰੇਤਲੀ ਜ਼ਮੀਨ ਦੇ ਵਿੱਚ ਲੈਂਦੇ ਆ ਤਾਂ ਇਹਦੇ ਲਈ ਇੱਕ ਸੌ ਤੀਹ ਕਿਲੋ ਯੂਰੀਆ ਦੀ ਜਿਹੜੀ ਹੈ ਵਰਤੋਂ ਕਰਨੀ ਪੈਂਦੀ ਹੈ। ਤੇ ਜੇਕਰ ਮਿੱਟੀ ਪਰਖ ਦੇ ਆਧਾਰ ਤੇ ਜੇ ਪੋਟਾਸ਼ ਦੀ ਜਿਹੜੀ ਹੈ ਕਮੀ ਆਪਾਂ ਨੂੰ ਨਤੀਜਿਆਂ ਦੇ ਵਿੱਚ ਨਜ਼ਰ ਆਉਂਦੀ ਆ, ਤਾਂ ਉਹਦੇ ਲਈ ਆਪਾਂ ਦਸ ਕਿਲੋ ਮਿਊਰੇਟ ਆਫ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਵਰਤੋਂ ਕਰ ਸਕਦੇ ਹਾਂ। ਤੇ ਜੇਕਰ ਗੱਲ ਕਰੀਏ ਜ਼ਿੰਕ ਦੀ, ਤਾਂ ਉਹਦੇ ਲਈ ਇੱਕੀ ਪਰਸੈਂਟ ਵਾਲੀ ਜ਼ਿੰਕ ਜਿਹੜੀ ਬਾਜ਼ਾਰ ਦੇ ਵਿੱਚ ਉਪਲਬਧ ਹੁੰਦੀ ਆ, ਉਹ ਵੀ ਦਸ ਕਿਲੋ ਦੇ ਹਿਸਾਬ ਨਾਲ ਜਿਹੜੀ ਵਰਤੋਂ ਆਪਾਂ ਕਰ ਸਕਦੇ ਹਾਂ। ਧੰਨਵਾਦ।